ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਵੈਰੀ ਗੁੱਡ। ਆਵਾਜ਼ ਤਾਂ ਆ ਰਹੀ ਹੈ ਜੈ ਭੀਮ ਦੀ, ਹੈ ਨਾ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਨੂੰ ਹੱਕ ਲੈ ਕੇ ਦਿੱਤੇ ਸੀਗੇ ਬੋਲਣ ਦੇ, ਪੜ੍ਹਨ ਦੇ, ਵੋਟ ਪਾਉਣ ਦੇ, ਆਪਣਾ ਰੁਜ਼ਗਾਰ ਮੰਗਣ ਦੇ, ਹੈ ਨਾ? ਤੇ ਇੱਥੇ ਕਾ ਜਰਾ ਉਹਨਾਂ ਨੇ ਹੀ ਬੋਲਣ ਦਾ ਹੱਕ ਲੈ ਕੇ ਦਿੱਤਾ ਸੀਗਾ ਤੇ ਆਵਾਜ਼ ਵੀ ਵਧੀਆ। ਤਾਂ ਉਹਨਾਂ ਦੀ ਬਦੌਲਤ ਅੱਜ ਅਸੀਂ ਜਿਹੜਾ ਇੱਥੇ ਜੀਰਾ ਬਲਾਕ ਦੇ ਵਿੱਚ ਆਏ ਹਾਂ, ਸਾਡੇ ਕੋਲੇ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਵੱਲੋਂ ਇੱਕ ਲੈਟਰ ਜਾਰੀ ਹੋਇਆ। ਨੇੜੇ ਆ ਜਾਓ ਛੋਟੇ ਵੀਰ, ਦੂਰ ਜਾਣ ਦੀ ਲੋੜ ਨਹੀਂ ਹੈ। 17 ਤਰੀਕ ਨੂੰ ਆਪਣੀ ਮੀਟਿੰਗ ਹੋਈ ਸੀਗੀ। ਮੀਟਿੰਗ ਵਿੱਚ ਤੁਹਾਡੇ ਪਿੰਡਾਂ ਦਾ ਜ਼ਿਕਰ ਆਇਆ ਸੀਗਾ, 7-8 ਪਿੰਡਾਂ ਦਾ, ਕਿ ਇਹਨਾਂ ਨੂੰ ਕੰਮ ਦਿੱਤਾ ਜਾਵੇ। ਬੜੇ ਦੁੱਖ ਦੀ ਗੱਲ ਆ ਕਿ ਕਾਨੂੰਨ ਕਹਿੰਦਾ ਹੈ ਕਿ 15 ਦਿਨਾਂ ਦੇ ਅੰਦਰ ਕੰਮ ਦੇਣਾ ਹੈ। ਪਰ 17 ਤਰੀਕ ਦੀ ਮੀਟਿੰਗ ਹੋਈ ਹੈ। 17 ਚੋਂ ਪਿਛਲੇ 12 ਦਿਨ ਬਣਦੇ ਆ ਤੇ 12 ਦੇ ਵਿੱਚ ਅੱਜ 9 ਤਰੀਕ ਹੋ ਗਈ ਹੈ, ਪਲੱਸ 12 9 ਕਿੰਨੇ ਹੋ ਗਏ? 21 ਦਿਨ ਹੋ ਗਏ। ਤੇ ਹਾਲੇ ਵੀ ਸਾਨੂੰ ਕੋਈ ਉਮੀਦ ਨਹੀਂ ਹੈਗੀ ਕਿ ਕੰਮ ਦਿੱਤਾ ਜਾਵੇ। ਇਹ ਸਾਡੇ ਮਨਰੇਗਾ ਸਟਾਫ ਦਾ ਜਿਹੜਾ ਹੈਗਾ ਕਾਨੂੰਨ ਨੂੰ ਲਾਗੂ ਕਰਾਉਣ ਦਾ ਬਹੁਤ ਵਧੀਆ ਰਵੱਈਆ, ਤਾਂ ਬੜਾ ਸਾਨੂੰ ਖੱਜਲ ਖਰਾਬ ਕਰਦਾ। ਇਸ ਦੇ ਸਬੰਧ 'ਚ ਅੱਜ ਅਸੀਂ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਆਗੂ ਇਕੱਠੇ ਹੋਏ ਹਾਂ ਤੇ ਜੀਰੇ ਦੇ, ਜਿਸ ਵਿੱਚ ਅਸੀਂ ਇੱਕ ਲੈਟਰ ਰਿਸੀਵ ਕਰਾ ਦਿੱਤੀ ਆ। ਇਹਦੇ ਤੇ ਲਗਭਗ 8 ਪਿੰਡ ਜਿਹੜੇ ਹੈਗੇ ਆ ਉਹ ਬਿਲਕੁਲ ਹਾਜ਼ਰ ਨੇ ਤੇ ਸ਼ਾਮਲ ਆ। ਤਾਂ ਸਾਨੂੰ ਵੱਡੀ ਸਮੱਸਿਆ ਆ ਰਹੀ ਆ ਪਿੰਡ ਬੇਰੀ ਕਾਦਰਾਬਾਦ, ਉੱਥੇ 6 ਰੁਪਈਏ ਦੇ ਦਿਹਾੜੀ ਦੇ ਹਿਸਾਬ ਤੇ ਰੇਟ ਜਿਹੜਾ ਹੈਗਾ ਪਾਇਆ ਗਿਆ, ਦਿਹਾੜੀ ਦਾ ਰੇਟ 6 ਰੁਪਈਏ ਮਸਟੋਰ 'ਤੇ ਪਾਇਆ ਗਿਆ। ਤਾਂ ਉਸ ਤੋਂ ਵੱਡੀ ਸ਼ਾਹ ਬੁੱਕਰ ਦੇ ਵਿੱਚ ਸਮੱਸਿਆ ਆ ਰਹੀ ਆ ਕਿ ਇੱਥੋਂ ਦਾ ਜਿਹੜਾ GRS ਏ ਉਹ ਮਾੜਾ ਰਵੱਈਆ ਉਹਦਾ ਲੇਬਰ ਦੇ ਨਾਲ, ਤੇ ਮਾੜਾ ਚੰਗਾ ਵੀ ਬੋਲਦਾ ਤੇ ਹਾਜ਼ਰੀਆਂ ਵੀ ਜਿਹੜਾ ਹੈਗਾ ਨਹੀਂ ਲਾਉਂਦਾ। ਮੈਂ ਬੇਨਤੀ ਕਰੂੰਗਾ ਸ਼ਾਹ ਬੁੱਕਰ ਵਾਲਿਆਂ ਨੂੰ, ਆਗੂ ਨੂੰ ਵੀ ਉਹ ਆ ਕੇ ਦੱਸਣ ਵੀ ਆਈਡੀ ਲਈ ਤੁਹਾਨੂੰ ਕੀ ਕਹਿੰਦਾ, ਉੱਥੇ ਜਾ ਕੇ ਕੀ ਬੋਲਦਾ। ਅੱਜ ਜਿਹੜੇ ਇੱਥੇ ਤੁਸੀਂ ਆਏ ਹੋ ਦਫ਼ਤਰ 'ਚ ਤੇ ਪਿੱਛੋਂ ਸਰਪੰਚ ਸਾਹਿਬ ਨੇ ਕੀ ਆਖਿਆ, ਉਸ ਬਾਰੇ ਜਾਣਕਾਰੀ ਦਿਓ। ਹੀਰਾ ਸਿੰਘ ਜੀ, ਹੁਣ ਤੁਸੀਂ ਮੋਬਾਈਲ ਫੜ ਲਓ, ਹਾਜ਼ਰੀ ਲੱਗ ਗਈ ਆ, ਮੁੰਡੇ ਦੀ ਵੀ ਲੱਗੀ ਸੀ ਹਾਜ਼ਰੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਰ, ਗੁਰਭੇਜ ਸਾਡੇ ਪਿੰਡ ਗਿਆ ਸੀ। ਕੱਲ੍ਹ ਵੀ ਅਸੀਂ ਲੇਬਰ ਕੰਮ ਤੇ ਲਾਈ ਰੱਖੀ, ਉਸ ਤੋਂ ਬਾਅਦ ਸਾਡੀ ਹਾਜ਼ਰੀ ਨਹੀਂ ਲੱਗੀ। ਹੁਣ ਵੀ ਸਰਪੰਚ ਸਾਹਿਬ ਨੇ ਸਾਨੂੰ ਫੋਨ ਲਾਤਾ, ਕਿਸੇ ਜ਼ਿਮੀਂਦਾਰ ਦੀ ਆਈਡੀ ਬਣ ਚੁੱਕੀ ਹੈ ਵੀ ਉਹੀ ਹਾਜ਼ਰੀ ਲਾਉਣ ਦੇ, ਪਰ ਸਾਡੀ ਲੇਬਰ ਨੂੰ ਇਹ ਮਨਜ਼ੂਰ ਨਹੀਂ। ਇਹ ਖੁਦ ਸਾਡੀ ਆਈਡੀ ਬਣਾਉਣ ਤੇ ਅਸੀਂ ਖੁਦ ਆਪਣੀ ਹਾਜ਼ਰੀ ਲਾਵਾਂਗੇ।
ਜੈ ਭੀਮ, ਜੈ।
ਆਈਡੀ ਬਾਰੇ ਧਿਆਨ ਰੱਖਿਓ ਜੀ, ਮੇਰੇ ਤੋਂ ਸਿੱਖ ਲਓ। ਆਈਡੀ ਦੇ ਵਿੱਚ ਸਭ ਤੋਂ ਪਹਿਲਾਂ ਕਿ ਉਹਦੀ ਪੜ੍ਹਾਈ ਚੈੱਕ ਕਰਨੀ ਆ ਕੌਣ ਆ, ਦੂਸਰੇ ਨੰਬਰ ਤੇ ਉਹਦਾ ਜੌਬ ਕਾਰਡ ਕਦੋਂ ਦਾ ਬਣਿਆ, ਤੀਸਰੇ ਨੰਬਰ ਤੇ ਕਿ ਔਰਤ ਨੂੰ ਪਹਿਲ ਦਿੱਤੀ ਗਈ ਆ। ਅਸੀਂ ਲਾ ਲਾ ਕੇ ਧਰਨੇ ਸਰਕਾਰ ਕੋਲੋਂ ਇਹ ਗੱਲ ਮਨਾਈ ਆ ਕਿ ਔਰਤਾਂ ਦੀ ਹਾਜ਼ਰੀ ਔਰਤ ਲਾਵੇਗੀ, ਉਹਦੇ ਵਿੱਚ ਸਭ ਕਿਸੇ ਔਰਤ ਨੂੰ ਕੋਈ ਪਰੇਸ਼ਾਨੀ ਨਹੀਂ। ਤਾਂ ਉਹ ਔਰਤ ਹੋਵੇ, ਪਿੰਡ ਦੀ ਨੂੰਹ ਹੋਵੇ ਅਤੇ ਪੜ੍ਹੀ ਹੋਵੇ, ਉਹਦਾ ਪੁਰਾਣਾ ਤਜਰਬਾ ਹੋਵੇ, ਉਹਨੂੰ ਹਾਜ਼ਰੀ ਮਿਲਦੀ ਆ। ਪੰਚਾਇਤ ਦਾ ਮਤਾ ਹੁੰਦਾ, ਪੰਚਾਇਤ ਦਾ ਮਤਾ ਜਿਹੜਾ ਹੁੰਦਾ ਉਹ ਇਸ ਕਾਨੂੰਨ ਨੂੰ ਵੇਖ ਕੇ ਹੁੰਦਾ ਕਿ ਇਹਦਾ ਜੌਬ ਕਾਰਡ ਕਦੋਂ ਦਾ ਬਣਿਆ, ਕਿਸ ਤਰ੍ਹਾਂ ਬਣਿਆ, ਇਹ ਕੰਮ ਕਿਵੇਂ ਕਰਦਾ, ਇਹ ਪੜ੍ਹਾਈ ਕਿੰਨੀ ਹੈਗੀ ਹੈ। ਇਸ ਤਰ੍ਹਾਂ ਨਹੀਂ ਦੇ ਸਕਦੇ ਤੁਸੀਂ। ਐਸਸੀ ਕੈਟਾਗਰੀ ਦਾ ਸਰਟੀਫਿਕੇਟ ਤੁਹਾਡਾ ਬਣਿਆ ਹੋਇਆ, ਐਸਸੀ ਨੂੰ ਹਰ ਇੱਕ ਕੰਮ ਦੀ ਪਹਿਲ ਆ, ਤਾਂ ਉਹ ਗਲਤ ਆ, ਗੈਰ ਕਾਨੂੰਨੀ ਕੰਮ ਆ। ਇਸ ਦੇ ਸੰਬੰਧ 'ਚ ਆਪਾਂ ਆਵਾਜ਼ ਉਠਾਉਣੀ ਆ। ਤਾਂ ਅੱਜ ਮੈਨੂੰ ਉਮੀਦ ਆ ਵੀ ਆਪਾਂ ਕੁਝ ਕਰਾਂਗੇ ਵੀ। ਤਾਂ ਮੈਂ ਬੇਨਤੀ ਕਰੂੰਗਾ ਸੁਮਨ ਨੂੰ, ਇਹ ਕੀ ਕਹਿ ਰਹੀ ਸੀਗੀ ਸੁਮਨ, ਮੈਂ ਪਾਇਆ ਹੋਇਆ ਜਿਹੜਾ ਹਾਜ਼ਰੀ ਉੱਥੇ ਦਫ਼ਤਰ 'ਚ ਗਏ ਆ, ਉੱਥੋਂ ਉੱਥੇ ਨੂੰ ਕੀ ਕਿਹਾ ਗਿਆ, ਮਾੜਾ ਜਿਹਾ ਬੋਲੋ, ਇਹਨੂੰ ਛੱਡ ਦਿਓ, ਜ਼ਬਾਨੀ ਕਲਾਮੀ ਬੋਲੋ। ਆਪਾਂ ਦਫ਼ਤਰ 'ਚ ਗਏ ਸੀਗੇ, ਕੀ ਕਹਿ ਰਿਹਾ ਸੀਗਾ? ਜੀਆਰਐਸ ਮੈਂ ਪੂਰੇ ਪੈਸੇ ਪਾਏ?
ਨਹੀਂ ਜੀ, ਹਾਂਜੀ, ਉਹਨੇ ਕਿਹਾ ਵੀ ਮੈਂ ਪੂਰੇ ਪੈਸੇ ਪਾਏ ਹੋਏ ਆ ਤੇ
ਨਹੀਂ ਨਹੀਂ, ਐਵੇਂ ਨਹੀਂ। ਤੇਰਾ ਨਾਮ ਕੀ ਹੈ?
ਮੇਰਾ ਨਾਮ ਸੁਮਨ।
ਯਾਦ ਕਿਹਨੂੰ ਕਰਨਾ, ਬਾਬਾ ਸਾਹਿਬ ਨੂੰ ਯਾਦ ਨਹੀਂ ਕਰਨਾ? ਚਲੋ ਕਰੋ।
ਮੇਰਾ ਨਾਮ ਸੁਮਨ ਹੈ, ਮੈਂ ਪਿੰਡ ਬੇਰੀ ਕਾਦਰਾਬਾਦ ਦੀ ਰਹਿਣ ਵਾਲੀ ਹਾਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੇ ਮੈਨੂੰ ਜੇਆਰਐਸ ਨੇ ਕਿਹਾ ਵੀ ਤੇਰੇ ਪੈਸੇ ਫਿਰ ਦੁਬਾਰਾ ਹਾਜ਼ਰੀਆਂ ਲਾ ਕੇ ਤੇ ਪਾਏ ਜਾਣਗੇ, ਪਰ ਮੈਂ ਕਿਹਾ ਇਹ ਗੱਲ ਮੈਨੂੰ ਨਹੀਂ ਮਨਜ਼ੂਰ ਹੈਗੀ। ਮੇਰੇ ਤਾਂ ਉਹਨਾਂ ਦਿਨਾਂ ਵਿੱਚ ਹੀ ਮੇਰੇ ਪੈਸੇ ਪੂਰੇ ਕੀਤੇ ਜਾਣ, ਕਿ ਨਾ ਕਿ ਵੀ ਮੈਨੂੰ ਦੁਬਾਰਾ ਦੁਬਾਰਾ ਮਸਟੋਲ ਕੱਢ ਦਿੰਦਾ, ਜ਼ੀਰੋ ਕਰ ਦਿੰਦਾ। ਕਦੀ 6 ਰੁਪਏ ਦਿਹਾੜੀ ਦੇ ਹਿਸਾਬ ਨਾਲ ਸਾਡੀ ਲੇਬਰ ਦੇ ਪੈਸੇ ਪਾਏ ਜਾਂਦੇ ਤੇ ਕਦੀ ਸਾਡੇ 10 ਰੁਪਏ, ਕਦੀ 6 ਰੁਪਏ, ਕਦੀ 10 ਰੁਪਏ, ਕਦੀ 6 ਰੁਪਏ, ਇਸ ਤਰ੍ਹਾਂ ਕਰਕੇ ਸਾਡਾ ਮਸਟੋਲ ਜ਼ੀਰੋ ਹੋ ਜਾਂਦਾ, ਕੱਢ ਦਿੰਦਾ, ਕੱਢਿਆ ਜਾਂਦਾ, ਕਦੀ ਜ਼ੀਰੋ ਕੀਤਾ ਜਾਂਦਾ। ਬਸ ਇੱਦਾਂ ਹੀ ਕਰਦਾ, ਹਰ ਵਾਰੀ ਇੱਦਾਂ ਹੁੰਦਾ ਸਾਡੇ ਨਾਲ।
ਸੁਣ ਲਓ ਜੀ ਸਾਰੇ, ਕਦੀ ਵੀ ਜੇ ਤੁਹਾਡੀ ਸਹਿਮਤੀ, ਤੂੰ ਪਿੱਛੇ ਚੱਲ, ਕਦੀ ਵੀ ਤੁਹਾਡੀ ਜੇ ਸਹਿਮਤੀ ਨਹੀਂ ਹੈਗੀ ਨਾ ਤੇ ਐਵੇਂ ਨਹੀਂ ਹੋ ਸਕਦਾ, ਪਰ ਸਹਿਮਤੀ ਨਹੀਂ ਕਰਨੀ। ਕਿਉਂ? ਐਨੂੰ ਧਿਆਨ ਕਰੋ। 10 ਦਿਨ ਦਾ ਮਸਟੋਲ ਤੁਹਾਡਾ ਨਿਕਲ ਗਿਆ, ਉਹ ਜ਼ੀਰੋ 'ਚ ਚਲਾ ਗਿਆ, ਚਾਹੇ ਪੈਸੇ ਘੱਟ ਪਾਤੇ। ਬਾਅਦ 'ਚ ਤੁਹਾਨੂੰ ਮੁਲਾਜ਼ਮ ਇਸ ਗੱਲ ਤੇ ਸਹਿਮਤ ਕਰ ਲੈਂਦੇ ਆ ਕਿ ਚਲੋ ਅਸੀਂ ਤੁਹਾਡੇ ਦੂਜੇ ਮਸਟੋਲ 'ਚ ਐਡਜਸਟ ਕਰ ਲਾਂਗੇ। ਹੁਣ 10 ਦਿਨਾਂ ਦਾ ਮਸਟੋਲ ਪਿਛਲਾ ਖਰਾਬ ਹੋ ਗਿਆ, ਨਵਾਂ ਮਸਟੋਲ ਫੇਰ ਕੱਢ ਦਿੱਤਾ, 10 ਤੇ 10 20 ਦਿਨਾਂ ਦਾ ਮਸਟੋਲ ਨਿਕਲ ਗਿਆ ਤੁਹਾਡਾ। ਪਰ ਮਸਟੋਲ ਤੁਹਾਡੇ ਸਾਲ ਚੋਂ 20 ਦਿਨ ਖਤਮ ਹੋ ਗਏ, ਪਰ ਪੈਸੇ ਤਾਂ 10 ਦਿਨਾਂ ਦੇ ਮਿਲੇ ਆ ਨਾ।
ਪੈਸੇ ਤਾਂ 10 ਦਿਨਾਂ ਦੇ ਮਿਲੇ ਆ। ਆਪਾਂ ਇਸ ਗੱਲ ਤੇ ਸਹਿਮਤ ਨਹੀਂ ਹੋਣਾ ਨਾ, ਅਸੀਂ ਤਾਂ ਪੈਸੇ ਪੂਰੇ ਲੈਣੇ। ਜੇ ਤੁਸੀਂ ਅੜੋਗੇ ਤੇ ਤਾਂ ਇਹਨਾਂ ਨੂੰ ਪਤਾ ਲੱਗੇਗਾ, ਜੇ ਤੁਸੀਂ ਢਿੱਲਾ ਛੱਡ ਦਿਓਗੇ ਕੰਮ ਤੇ ਫਿਰ ਉੱਥੇ ਹੀ ਸੂਈ ਚਲੀ ਜਾਏਗੀ, ਹੈਨਾ? ਹਾਂ ਰਾਜੇ, ਤੁਸੀਂ ਕੁਝ ਬੋਲਣਾ ਸੀਗਾ, ਸ਼ੁਰੂ ਕਰੋ। ਬੜਾ ਥੱਲੇ ਆ, ਲਿਆਓ ਜੀ ਇੱਧਰ।
ਮੇਰਾ ਨਾਮ ਸੰਦੀਪ ਕੌਰ, ਪਿੰਡ ਕਵਾਲੇ ਦੀ ਮੈਂ ਰਹਿਣ ਵਾਲੀ ਹਾਂ। ਜੈ ਭੀਮ, ਜੈ ਭਾਰਤ। ਤੇ ਸਾਨੂੰ ਨਾ, ਅਸੀਂ ਨਰੇਗਾ ਦੇ ਕੰਮ ਲੈਣ ਆਉਂਦੇ ਹਾਂ, ਸਾਨੂੰ ਇੱਥੇ ਬਲਾਕ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਕਰਦੇ ਤੇ ਨਾ ਜੀਆਰਐਸ ਮਿਲਦਾ, ਨਾ ਸਾਨੂੰ ਏਪੀਐਮ ਮਿਲਦਾ। ਡਿਮਾਂਡ ਲੈ ਕੇ ਆਉਂਦੇ ਤੇ ਆ ਕੇ ਦੇ ਕੇ ਤੇ ਚਲੇ ਜਾਂਦੇ, ਸਾਨੂੰ ਕੰਮ ਨਹੀਂ ਦਿੱਤਾ ਜਾਂਦਾ। ਜੈ ਭੀਮ, ਜੈ ਭਾਰਤ।
ਹੋਰ ਕੋਈ ਬੋਲਣਾ ਚਾਹੁੰਦਾ ਵੀ? ਹਾਂਜੀ, ਓਕੇ। ਅੱਛਾ ਚਲੋ, ਇਹ ਤਾਂ ਸੀ ਨਰੇਗਾ ਦੀ ਗੱਲ, ਹੈ ਨਾ? ਹੁਣ ਅਗਲੀ ਗੱਲ ਇਹ ਆ ਕਿ ਵੇਖੋ, ਮੈਂ ਤੁਹਾਡੇ ਲਈ ਇੱਕ ਹੋਰ ਬਹੁਤ ਵਧੀਆ ਇੱਕ ਸਾਡਾ ਕਾਨੂੰਨ ਬਣਿਆ ਸੀਗਾ ਸਾਡੇ ਸਮਾਜ ਲਈ, ਐਸਸੀ ਕੈਟਾਗਰੀ ਦੇ ਲੋਕਾਂ ਲਈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਪੜ੍ਹਾਈ ਬੱਚਿਆਂ ਦੀ ਫ੍ਰੀ ਬਾਰੇ ਜ਼ਿਕਰ ਕੀਤਾ ਸੀਗਾ, ਇੱਕ ਕਾਨੂੰਨ ਬਣਿਆ ਸੀ, ਹੈ ਨਾ? ਹੁਣ ਚਾਰ ਪੰਜ ਸਰਕਾਰਾਂ ਜਿਹੜੀਆਂ ਪਹਿਲੇ ਤੌਰ ਤੇ ਗਈਆਂ, ਉਹਨਾਂ ਨੇ ਸਾਡੇ ਬਜ਼ੁਰਗਾਂ ਨੂੰ ਪੜ੍ਹਾਇਆ, ਫ੍ਰੀ ਐਡਮਿਸ਼ਨ ਵੀ ਦਿੱਤੀ ਗਈ। ਹੁਣ ਵਾਲੀਆਂ ਜਿਹੜੀਆਂ ਗੰਦੀਆਂ ਸਰਕਾਰਾਂ ਨੇ, ਗੰਦੀਆਂ ਸਰਕਾਰਾਂ ਨੇ ਸਾਡੇ ਬੱਚਿਆਂ ਨੂੰ ਐਡਮਿਸ਼ਨ ਵੀ ਸ਼ੁਰੂ ਕਰ ਦਿੱਤੀ ਹੈ ਤੇ ਫੀਸ ਵੀ ਸ਼ੁਰੂ ਕਰ ਦਿੱਤੀ ਹੈ, ਨਾ? ਇਸ ਦੇ ਸੰਬੰਧ 'ਚ ਅਸੀਂ ਰੌਲਾ ਪਾਇਆ ਤੇ 2009 ਦੇ ਵਿੱਚ ਇੱਕ ਸੋਧ ਹੋ ਗਈ ਕਿ ਐਸਸੀ ਕੈਟਾਗਰੀ ਦੇ ਕਾਨੂੰਨ ਨੂੰ ਪੜ੍ਹਾਈ ਜਿਹੜੀ ਫ੍ਰੀ ਹੈਗੀ ਉਹਨੂੰ ਲਾਗੂ ਕੀਤਾ ਜਾਵੇ। ਫਿਰ ਉਹ ਆਰਡਰ ਤਾਂ ਹੋ ਗਏ, ਲੇਕਿਨ ਉਹ ਅਲਮਾਰੀਆਂ 'ਚ ਹੀ ਰਹਿ ਗਏ, ਉਹ ਲਾਗੂ ਨਹੀਂ ਹੋਏ, ਉਹ ਲਾਗੂ ਨਹੀਂ ਹੋਏ। ਇਸ ਦੇ ਸੰਬੰਧ ਵਿੱਚ ਅਸੀਂ ਸਾਡੇ 'ਚੋਂ ਇੱਕ ਟੀਮ, ਸਾਡੀ ਪੜ੍ਹੇ ਲਿਖੇ ਮਾਸਟਰਾਂ ਦੀ ਟੀਮ ਸੀਗੀ, ਰਿਟਾਇਰ ਸੀਗੇ, ਉਹਨਾਂ ਨਾਲ ਜੁੜ ਕੇ ਅਸੀਂ ਮੋਹਾਲੀ ਤੋਂ ਸੀਗੇ, ਅਸੀਂ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਰਿਟ ਪਟੀਸ਼ਨ ਦਾ ਨੰਬਰ ਜਿਹੜਾ ਹੈਗਾ 285 ਨੰਬਰ ਆ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ। ਮੈਂ ਬੇਨਤੀ ਕਰੂੰਗਾ ਕਿ ਇੱਥੇ ਮੈਂ ਇਕੱਲਾ ਹੀ ਨਾ ਬੋਲੀ ਜਾਵਾਂ, ਸਾਡੀ ਕੁੜੀ ਨੂੰ ਬੇਨਤੀ ਆ ਕਿ ਥੋੜ੍ਹਾ ਜਿਹਾ ਤੁਸੀਂ ਪੜ੍ਹ ਕੇ ਸੁਣਾ ਦਿਓ, ਉਸ ਬਾਰੇ ਗੱਲ ਮੈਂ ਪੂਰੀ ਕਰਦਾ। ਰਾਜੀ ਕੌਣ ਗਏ ਆ ਪੁੱਤਰ? ਸ਼ਾਬਾਸ਼, ਇੰਨਾ ਕਰ ਇੱਧਰ ਨੂੰ ਕਰ। ਉਹਦਾ ਕਰੋ, ਤੁਸੀਂ ਬੋਲਦੇ ਆ। ਸ਼ੁਰੂ ਕਰੋ ਪੁੱਤਰ।
ਦਫ਼ਤਰ Directorate of School Education Elementary Punjab, ਛੇਵੀਂ ਮੰਜ਼ਿਲ, ਈ ਬਲਾਕ, ਫੇਜ਼ 8, ਸੈਸ ਨਗਰ ਸੇਵਾਵਾਂ ਸ਼ਾਖਾ ਸੇਵਾ ਵਿਖੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਉਪ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਸਮੂਹ ਪ੍ਰਿੰਸੀਪਲ ਸਕੂਲ ਮੁਖੀ, ਪੰਜਾਬ ਰਾਜ।
ਹਵਾਲਾ: ਪੰਜਾਬ ਸਰਕਾਰ ਸਿੱਖਿਆ ਵਿਭਾਗ ਦੇ ਪੱਤਰ ਨੂੰ। ਉਪਰੋਕਤ ਵਿਸ਼ੇ 'ਤੇ ਹਵਾਲਾ ਅਧੀਨ ਪੱਤਰ ਦੇ ਸਬੰਧ ਵਿੱਚ ਪੰਜਾਬ ਸਰਕਾਰ ਸਿੱਖਿਆ ਵਿਭਾਗ ਸਿੱਖਿਆ ਸੱਤ ਸ਼ਾਖਾ ਵੱਲੋਂ ਰਾਜ ਵਿੱਚ ਬੱਚਿਆਂ ਦਾ ਮੁਫ਼ਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ 2009 ਦੀ ਧਾਰਾ ਨੂੰ ਲਾਗੂ ਕਰਨ ਸਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਸਬੰਧੀ ਆਪ ਨੂੰ ਕੀਤੇ ਗਏ ਹੁਕਮਾਂ ਦੀ ਕਾਪੀ ਭੇਜ ਕੇ ਹਦਾਇਤ ਕੀਤੀ ਜਾਂਦੀ ਹੈ ਕਿ ਸਰਕਾਰ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ।
ਰਾਜੇ, ਮੈਂ ਤਾਂ ਤੁਹਾਡੀ ਤਸੱਲੀ ਲਈ ਇੰਨਾ ਕੁ ਪੜ੍ਹਾਇਆ ਕਿ ਤੁਹਾਨੂੰ ਪਤਾ ਲੱਗੇ ਵੀ ਕਾਨੂੰਨ ਤਾਂ ਤੁਹਾਡਾ ਸੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਰ ਦਿੱਤਾ ਲਾਗੂ, ਪਰ ਜਿੰਨਾ ਚਿਰ ਅਸੀਂ ਮੰਗਾਂਗੇ ਨਹੀਂ, ਓਨਾ ਚਿਰ ਕਿਵੇਂ ਮਿਲੂਗਾ? ਤੁਹਾਨੂੰ ਘਰਾਂ 'ਚ ਕਿਸੇ ਨੇ ਨਹੀਂ ਆ ਕੇ ਕਹਿਣਾ, ਆਓ ਜੀ ਤੁਹਾਡੇ ਬੱਚਿਆਂ ਦੀ ਪੜ੍ਹਾਈ ਫ੍ਰੀ। ਉਹਦੇ ਲਈ ਤੁਹਾਨੂੰ ਪੜ੍ਹੇ ਲਿਖੇ ਬੱਚਿਆਂ ਦੀ ਇੱਕ ਕਮੇਟੀ ਬਣਾਉਣੀ ਪਏਗੀ। ਜਦੋਂ ਤੁਹਾਡੀ ਕਮੇਟੀ ਬਣ ਗਈ, ਮੈਂ ਦਫ਼ਤਰ ਦੇ ਵਿੱਚੋਂ ਲੈਟਰਾਂ ਕਢਾ ਦਿਆਂਗਾ, ਜਿਵੇਂ ਆਪਾਂ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਵਾਲੀ ਆਪਾਂ ਲੈਟਰ ਕਢਾਈ ਆ ਸਰਕਾਰੀ, ਇਸੇ ਤਰ੍ਹਾਂ ਡੀਸੀ ਵੱਲੋਂ ਆਪਾਂ ਲੈਟਰ ਕਢਾ ਦਿਆਂਗੇ ਤੁਹਾਨੂੰ, ਪਰ ਪਿੰਡਾਂ ਦੇ ਵਿੱਚੋਂ ਇੱਕ ਕਮੇਟੀ ਬਣਨੀ ਪਊ, ਉਹ ਕਮੇਟੀ ਕੰਮ ਕਰੇ। ਇਹ ਚਿੱਠੀ ਲੈ ਕੇ ਜਾਵੇ ਜਿਹੜੇ ਮਰਜ਼ੀ ਦਫ਼ਤਰ 'ਚ, ਉਹਨੂੰ ਕਹੇ ਆਹ ਲਓ ਫੜੋ ਜੀ, ਆਹ ਹਾਈ ਕੋਰਟ ਦਾ ਲਿਖਿਆ, ਆਹ ਡੀਸੀ ਨੇ ਲਾਗੂ ਕਰਨ ਵਾਸਤੇ ਲਿਖਿਆ। ਤੁਸੀਂ ਸਾਡੇ ਤੋਂ ਨਾ ਐਡਮਿਸ਼ਨ ਲੈ ਸਕਦੇ ਤੇ ਨਾ ਫੀਸ ਲੈ ਸਕਦੇ। ਤੇ ਜੇ ਹੁਣ ਚੁੱਪ ਕਰਕੇ ਅੱਖਾਂ ਮੀਟ ਕੇ ਫੀਸ ਪੜ੍ਹਾਈ ਐਡਮਿਸ਼ਨ ਦਿੱਤੀ ਜਾਓਗੇ, ਤੁਸੀਂ ਕਿਸੇ ਕੋਲੇ ਜਾਓਗੇ ਨਹੀਂ, ਤੁਸੀਂ ਕਿਸੇ ਕੋਲੋਂ ਦੱਸੋਗੇ ਨਹੀਂ, ਤੇ ਫਿਰ ਚੁੱਪ ਕਰਕੇ ਨਹੀਂ। ਮੈਨੂੰ ਉਮੀਦ ਆ ਤੁਹਾਡੇ ਤੋਂ ਕਿ ਇਸ ਕਾਨੂੰਨ ਨੂੰ, ਇਹ ਨਰੇਗਾ ਨਾਲੋਂ ਵੀ ਵਧੀਆ। ਨਰੇਗਾ 'ਚ ਤਾਂ ਸਾਨੂੰ ਰਾਜਨੀਤਿਕ ਲੋਕਾਂ ਨੇ ਧੁੰਦਲਾ ਕਰ ਦਿੱਤਾ, ਚੱਕਰਾਂ 'ਚ ਪਾ ਦਿੱਤਾ ਹੈ ਨਾ, ਪਰ ਇਹਦੇ ਵਿੱਚ ਰਾਜਨੀਤਿਕ ਲੋਕਾਂ ਦਾ ਓਨਾ ਇੰਟਰਸਟ ਨਹੀਂ ਹੋਏਗਾ ਜਿੰਨਾ ਤੁਸੀਂ ਖੁਦ ਆਪ ਕਰੋਗੇ। ਜੇ ਤੁਸੀਂ ਇਹ ਪੜ੍ਹਾਈ ਵਾਲਾ ਕੰਮ ਕਰ ਲੈਂਦੇ ਤੇ ਬਹੁਤ ਮਾਣ ਕਰਨਗੇ। ਅੱਜ ਵੀ ਜਿਹੜੇ ਤੁਸੀਂ ਨਰੇਗਾ ਦਾ ਕੰਮ ਕਰਦੇ ਹੋ, ਜਿਨ੍ਹਾਂ ਦੇ ਪੈਸੇ ਆਉਂਦੇ ਆ, ਉਹਨਾਂ ਦੀ ਆਸ 'ਚ ਹੀ ਇਹ ਕੁਛ ਕਰ ਸਕਦੇ ਨੇ, ਤਾਂ ਇਹਨਾਂ ਨਾਲ ਅਸੀਂ ਰਲ ਕੇ ਕੰਮ ਕਰਨਾ, ਤਾਂ ਆਹ ਵੀ ਤੁਸੀਂ ਕਰਨਾ, ਇਹ ਵੀ ਤੁਹਾਡੀ ਜ਼ਿੰਮੇਵਾਰੀ। ਮੈਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ,
ਆ ਸਾਡਾ ਬੁੱਢਾ ਬੰਦਾ ਬੈਠਾ ਜੀ, ਹਾਂ, ਬੁੱਢੇ ਦੇ ਨਾਂ ਤੇ ਹੱਸ ਪੈਂਦੇ।
ਜੈ। ਹਾਂਜੀ,
ਹਾਂ, ਬੋਲੋ ਜੀ, ਤੁਸੀਂ ਬੋਲੋ ਹੀਰਾ ਜੀ।
ਸਭ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ, ਕਾਕਾ ਤੇ ਜਿੰਨੇ ਵੀ ਸਾਡੇ ਆਗੂ ਸਾਥੀ ਆਏ ਆ, ਸਭ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਮੇਰਾ ਨਾਮ ਹੀਰਾ ਸਿੰਘ ਆ, ਪਿੰਡ ਪੜਾਣਾ, ਬਲਾਕ ਜੀਰਾ ਦਾ ਮੈਂ ਸਰਕਲ ਪ੍ਰਧਾਨ ਆ। ਮੈਂ ਅੱਜ ਜਿੰਨੇ ਵੀ ਸਾਡੇ ਆਗੂ ਸਾਥੀ ਆਏ ਆ ਅਤੇ ਸਾਡੇ ਪੰਜਾਬ ਪ੍ਰਧਾਨ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਸਰਦਾਰ ਬੱਗਾ ਸਿੰਘ ਜੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਦੇ ਵੱਲੋਂ ਅਤੇ ਸਾਡੇ ਬਲਾਕ ਪ੍ਰਧਾਨ ਝੂਨਾ ਮਸੀਹ ਜੀ ਵੱਲੋਂ। ਅਸੀਂ ਜੀ ਆਇਆਂ ਆਖਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਣ ਕੇ ਸਾਡੀਆਂ ਮੁਸ਼ਕਲਾਂ ਨੂੰ ਸੁਣਿਆ ਅਤੇ ਸਾਡੇ ਹੱਲ ਕਰਵਾ ਰਹੇ ਆ। ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਬੱਗਾ ਸਿੰਘ ਜੀ ਪੰਜਾਬ ਪ੍ਰਧਾਨ ਜੀ ਦਾ। ਤੇ ਮੈਂ ਆਪਣੇ ਜਿੰਨੇ ਵੀ ਆਗੂ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਸਾਰੇ ਜਣੇ ਇਕੱਠੇ ਹੋ ਕੇ ਪ੍ਰਧਾਨ ਜੀ ਦਾ ਸਾਥ ਦਈਏ ਤੇ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਵਾਈਏ, ਕਿ ਇਕੱਲੇ ਇਕੱਲੇ ਦਾ ਕੋਈ ਵੀ ਹੱਲ ਨਹੀਂ ਹੋਣਾਗਾ। ਇੱਕ ਜਿੰਨੇ ਕਿ ਆਪਾਂ ਨੂੰ ਜੋ ਜੋੜਿਆ ਜਾਂਦਾ ਨਾਲ, ਇਸ ਕਰਕੇ ਆਪਾਂ ਮੁਲਾਜ਼ਮਾਂ ਦੇ ਨਾਲ ਜੁੜਨ ਤੋਂ ਬਚੀਏ ਤੇ ਆਪਾਂ ਪ੍ਰਧਾਨ ਜੀ ਦਾ ਸਾਥ ਦੇ ਕੇ ਤੇ ਆਪਣੀ ਜਥੇਬੰਦੀ ਦੇ ਮੁਤਾਬਕ ਕੰਮ ਲਈਏ। ਜੈ ਭੀਮ, ਜੈ ਭਾਰਤ।
ਕੰਬਲੀਏ।